ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ।
ਚਗਾਠਾ ਚਗੂਠਾ ਚੰਗਾ ਝੋਟੀ।
ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਚੰਬਲ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਹੈ ਜੀ 26 ਅਗਸਤ 2025, ਸਮਾਂ ਕੁਝ ਦੁਪਹਿਰ ਦੇ 3 ਕੁ ਵਜੇ ਦਾ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਵੀਰ ਜੱਸ ਗਿੱਲ ਤੇ ਪ੍ਰਤਾਪ ਕੈਰੋਂ ਕੋਲ, ਤੇ ਇਹਨਾਂ ਕੋਲ ਅੱਜ 6 ਪਸ਼ੂ ਵਿਕਾਊ ਆ ਜੀ। ਇਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। 2 ਨੀਲੀ ਦੀਆਂ ਮੱਝਾਂ ਜੀ, ਤੇ ਲਗਭਗ ਸਾਰੇ ਐਨੀਮਲ ਬਹੁਤ ਸੋਹਣੇ ਆ ਜੀ। ਤੇ ਬਾਕੀ ਦੀ ਡਿਟੇਲ ਆਪਾਂ ਵੀਰ ਉਹਨਾਂ ਤੋਂ ਲੈਂਦੇ ਆ ਜੀ। ਆਜੋ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਜੀ ਕੀ ਹਾਲ ਚਾਲ ਗਿੱਲ ਸਾਹਿਬ?
ਵਧੀਆ ਵਧੀਆ, ਹੋਰ ਜੋ ਵਸਿਆ ਠੀਕ ਠਾਕ ਆ?
ਠੀਕ, ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ, ਕਿਰਪਾ ਮਾਲਕ ਦੀ।
ਠੀਕ ਠਾਕ? ਪ੍ਰਤਾਪ ਜੀ?
ਸਤਿ ਸ੍ਰੀ ਅਕਾਲ। ਹੋਰ ਜੋਬਨ ਸਿੰਘ ਜੀ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਪ੍ਰਮਾਤਮਾ ਸਾਰਿਆਂ ਦੇ ਚੜ੍ਹਦੀ ਕਲਾ ਰੱਖੇ। ਜਿਹੜੇ ਹਾੜ ਆਏ ਆ ਨਾ, ਉਹਨਾਂ ਦਾ ਥੋੜਾ ਜਿਹਾ ਬੜਾ ਦੁੱਖ ਆ ਵੀ ਮਾਲ ਡੰਗਰ ਦਾ ਜਦੋਂ ਵੇਖੀਦਾ ਨਾ ਤੇ ਬੜੀ ਮਨ ਨੂੰ ਹੋਰ ਤਰ੍ਹਾਂ ਹੁੰਦੀ ਆ ਵੀ ਸਾਂਭਣਾ ਸੁੱਤਣਾ ਬਹੁਤ ਡੰਗਰ ਪਾਲਣਾ ਬੜਾ ਔਖਾ ਵਾ, ਤੇ ਜਿਹੜਾ ਕੰਮ ਹੋਣ ਡਿਆ ਵਾ ਤੇ ਪ੍ਰਮਾਤਮਾ ਮਿਹਰ ਹੀ ਕਰੇ, ਚਲੋ ਕਿਰਪਾ ਕਰੇ ਪਾਤਸ਼ਾਹ, ਇਹੋ ਜਿਹਾ ਕੰਮ ਨਾ ਹੋਵੇ।
ਹਾਂਜੀ ਬਿਲਕੁਲ ਜੀ ਬਿਲਕੁਲ, ਬੜਾ ਔਖਾ, ਬੜਾ ਔਖਾ, ਬੜਾ ਔਖਾ। ਹਾਂਜੀ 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 ਬਿਲਕੁਲ ਜੀ ਬਿਲਕੁਲ।
ਹਾਂ,
ਤੇ ਗਿੱਲ ਸਾਹਿਬ ਕਿੰਨੇ ਐਨੀਮਲ ਵਿਕਾਊ ਆ ਜੀ ਅੱਜ?
ਅੱਜ ਦੋ ਮੱਝਾਂ ਨੀਲੀ ਦੀਆਂ ਤੇ ਇੱਕ ਨੂੰ ਆ ਅੱਜ ਹੀ ਸੂਈ ਆ ਸਵੇਰੇ 4 ਵਜੇ, 4-5 ਵਜੇ ਤੇ ਜੇਰ ਜੂਰ ਪਾ ਗਈ ਆ।
2 ਮੱਝਾਂ ਨੀਲੀ ਦੀਆਂ। ਹਾਂਜੀ। ਅੱਛਾ ਜੀ।
2-2.5 ਕਿਲੋ ਕੱਢਿਆ ਆਪਾਂ, ਇਹ ਨਹੀਂ ਕੋਈ 5-6 ਕਿਲੋ ਆਖਣਾ, 2-2.5 ਕਿਲੋ ਚੋਈ।
2-2.5 ਕਿਲੋ। ਅੱਛਾ ਜੀ,
ਦੂਜੇ ਸੂਏ ਝੋਟੀ ਆ, ਮਗਰ ਕੱਟੀ ਨੀਲੀ ਦੀ।
ਆਖਣ ਨੂੰ ਤੇ ਹੁਣ ਜਿਹੜਾ ਆਂਦਾ ਮੈਂ 10 ਕਿਲੋ ਚੋਲਿਆ ਬੌਲਾ, 9 ਕਿਲੋ ਚੋਲਿਆ
ਠੀਕ ਹੈ ਜੀ। ਤੇ ਕਰੀਏ ਫਿਰ
ਆ
ਬੌਲਾ, ਪਰ ਅਸੀਂ ਉਹ ਗੱਲ ਨਹੀਂ ਕਰਨੀ।
ਬਾਕੀ
ਦੋ ਬੂਰੀਆਂ ਝੋਟੀਆਂ, ਇੱਕ ਲੋਹੀ ਝੋਟੀ ਆ, ਇੱਕ ਨੀਲੀ ਦਾ ਮਾਲੀ ਬੂਰਾ।
2 ਬੂਰੀਆਂ ਝੋਟੀਆਂ, ਇੱਕ ਲੋਹੀ ਝੋਟੀ, ਇੱਕ ਨੀਲੀ ਦਾ ਮਾਲੀ।
ਤੇ ਆ ਵੀ ਝੋਟੀ ਜਿਹੜੀ ਆ ਨੀਲੀ ਰਾਵੀ ਦੀ ਬੜੀ ਵਧੀਆ, ਇਹਦੇ ਮਗਰ ਨੀਲੀ ਦੀ ਕੱਟੀ ਆ ਵਿਖਾਉਣੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਤੇ ਕਰੀਏ ਡਿਟੇਲ ਸਾਂਝੀ ਵੀਰ ਜੀ।
ਚਲੋ ਜੀ ਖੋਲ ਪ੍ਰਤਾਪ ਸਿੰਘ।
ਚਲੋ ਜੀ ਇਹਦੀ ਦਿਓ ਜਾਣਕਾਰੀ ਸ਼ਾਹੀ।
ਇਹ ਜੋ ਨਾ 4 ਵਜੇ ਸੂਈ, 4:30 ਵਜੇ ਜੇਰ ਜੂਰ ਪਾ ਗਿਆ, ਓਕੇ ਹੋ ਗਈ।
4:30 ਵਜੇ ਸੂਈ ਹੈ।
ਮਗਰ ਵੇਖੋ ਕੱਟੀ ਨੀਲੀ ਦੀ, ਗਿੱਲਾ ਨਾੜੂ ਇਹ ਵਿਖਾ ਦੇਣਾ ਭੈਣ ਭਰਾਵਾਂ ਨੂੰ।
ਬਿਲਕੁਲ ਜੀ ਬਿਲਕੁਲ। ਲਓ ਜੀ ਕਰੋ ਜੀ ਚੈੱਕ। ਚਲੋ ਪਹਿਲਾਂ ਆਪਾਂ ਇਹਦੇ ਵੱਲੋਂ ਆਈਏ।
ਚਲੋ
ਦਿਓ ਸ਼ਾਹੀ ਦੀ ਡਿਟੇਲ ਇਹਦੀ ਦਿਓ।
ਇਹ ਦੂਜੇ ਸੂਏ ਝੋਟੀ ਸੂਈ ਆ ਜੋਬਨਾ।
ਕਿ ਦੂਜੇ ਸੂਏ।
ਹਾਂ, ਚੋਣ ਚੋਣ ਬੜੀ ਇੱਕ ਨੰਬਰ ਨਿਕਲੀ
ਠੀਕ ਹੈ ਜੀ। ਲਓ ਜੀ ਭਲਵਾਨੀ ਚਾਲ ਜੀ, ਕਰੋ ਜੀ ਚੈੱਕ।
ਆ, ਠੰਡੀ ਧੀਰੀ ਬੜੀ ਬਹੁਤ ਜ਼ਿਆਦੀ।
ਸੀਲ ਸਲੱਗ ਕਿੰਨਾ ਕੁ ਆਪਾਂ ਮਤਲਬ ਹਜੇ ਬੌਲਾ ਚੋਇਆ ਸ਼ਾਹੀ?
ਇਹ 2.5 ਕਿਲੋ ਚ ਆ ਜੋਬਨਾ, ਸਾਰੀ ਨਹੀਂ ਸਾਫ ਕੀਤੀ, 2.5 ਕਿਲੋ ਚ ਆ।
2.5 ਕਿਲੋ ਬੌਲਾ ਚੋਇਆ। ਹਾਂਜੀ
ਇੱਧਰ ਵੇਖਾ, ਇੱਧਰ ਆ ਥਣ ਵੇ, ਰੋਕ ਰੋਕ ਦਾ ਥਣ ਲੱਗਾ।
ਲਿਆਓ ਜੀ। ਬਿਲਕੁਲ ਜੀ ਬਿਲਕੁਲ,
ਨਿਸ਼ਾਨੀਆਂ ਕੋਈ ਇਹ ਨਹੀਂ ਵੀਰ ਆ ਸਕਦਾ ਦੀ ਨਿਸ਼ਾਨੀ ਘੱਟ ਆ।
ਨਿਸ਼ਾਨੀ ਘੱਟ ਆ, ਪਿਓਰ ਪਿਓਰ।
ਐਨੂੰ ਕਰ, ਹਾਂ ਐਨੂੰ ਕਰ ਪ੍ਰਤਾਪ ਸਿੰਘ
ਅੱਜ ਕੱਲ ਦੇ ਬਿੱਲੀ ਆਖਣ ਨੂੰ ਆਖ ਦਿੰਦੇ ਆ ਇਹ ਨੀਲੀ ਆ ਤੇ ਹੈਗੀ ਨੀਲੀ ਆ।
ਇੱਧਰ
ਲਓ ਜੀ ਕਰੋ ਜੀ ਚੈੱਕ।
ਇਹ ਡਾਇਮੰਡ ਦਾ ਪੀਸ ਆ ਤੇ ਹੈ
ਬਿਲਕੁਲ ਬਿਲਕੁਲ ਸ਼ਾਹ ਜੀ,
ਜਦ ਆਪਾਂ ਲਿਆਉਣੇ ਹੀ ਡੈਮਲ ਦਾ ਹੁੰਦੇ ਤੇ ਹੁਣ ਡੈਮਲ ਦਾ
ਸਹੀ ਗੱਲ ਆ। ਤੇ ਕੱਦ ਕਾਠੀ ਵੀ ਪੂਰੀ ਤੇ ਵਜਨਦਾਰ ਹਨਾ ਜੀ।
ਪੂਰੇ ਪੂਰੇ ਪੂਰੇ। ਇਹਦੇ ਜੋ ਨਾ ਸੂਸਵਾਜ ਆਈ ਹੈ, ਜੇ ਪੁੜੇ ਨਹੀਂ ਚੁੱਕਿਆ ਉਹ ਮੱਝ ਨੇ, ਤੇ ਮਗਰ ਸਾਰ ਤੇ ਵੀ ਨਿਸ਼ਾਨ ਆ।
ਹਾਂਜੀ ਹਾਂਜੀ। ਲਓ ਜੀ ਲੈ ਆਓ ਇੱਕ ਵਾਰੀ ਮਰਾਈਏ ਚੱਕਰ ਫੇਰ ਨੂੰ।
ਆਹ ਇਹ ਨਹੀਂ ਕੋਈ ਕਹਿ ਸਕਦਾ। ਐ ਨੂੰ ਪ੍ਰਤਾਪ ਲਿਆ ਗੇੜਾ ਇੱਕ ਹੋਰ ਕੱਢ।
ਆ ਜਾ ਪੁੱਤ, ਖੜੀ ਪੈਂਦੀ ਨਾ ਕੱਟੀ ਦਾ ਕਰਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮਗਰ ਕੱਟੀ ਆ ਗਈ ਹੈ ਨਾ ਜੀ?
ਕੱਟੀ ਕੱਟੀ ਮੈਂ ਨਾ।
ਤੇ ਅੱਖਾਂ 'ਚ ਕਿਵੇਂ ਗੋਲੇ ਮੋਟੇ ਮੋਟੇ ਬਿੱਲੀਆਂ ਅੱਖਾਂ।
ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਗਿੱਲ ਸਾਹਿਬ?
12 13 ਕਿਲੋ।
12 13 ਕਿਲੋ।
12-13 ਕਿਲੋ।
ਆਪਾਂ ਇਹ ਨਹੀਂ 15 16 ਆਖਣਾ, 12
ਸੇਵਾ ਥੋੜੀ ਜੀ ਨਾ ਬੰਦਿਆਂ ਦੀ ਘੱਟ ਸੀ।
ਪੱਧਰ ਹੀ ਸੇਵਾ।
ਠੀਕ ਠੀਕ ਹੈ।
ਤੁਹਾਨੂੰ ਪਤਾ ਘਰਾਂ ਦੇ ਹੁੰਦੇ ਗਈ ਇਹ ਨਾਰਮਲ ਸੇਵਾ ਤੇ ਚੋਈ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ,
ਕਈ ਹੁਣ ਸੇਵਾ ਚੰਗੀ ਕਰਦੇ, ਉਹ 15 16 ਕਿਲੋ ਚੋ ਲੈਂਦੇ। ਆਪਾਂ 15 16 ਨਹੀਂ ਆਖਣਾ, 12 ਕਿਲੋ ਪਿਛਲੇ ਸੂਏ ਸੂਆ ਵੇ।
ਬਿਲਕੁਲ ਜੀ ਬਿਲਕੁਲ। ਹਾਂਜੀ, ਲਓ ਜੀ, ਕਰੋ ਜੀ ਚੈੱਕ। ਥਣ ਥੁਣ, ਥਣ ਥੁਣ ਗਿੱਲ ਸਾਹਿਬ ਕਿਵੇਂ?
ਅਜੇ ਮੈਂ ਨਾ ਇੱਕ ਨੰਬਰ ਆ ਤੇ ਇਹੋ ਜਿਹੇ ਪਰਿਵਾਰ ਥੋੜਾ ਕੋਈ ਕਰਾਂ।
ਲਓ ਜੀ, ਐ ਪੂਰੇ ਲਿਸ਼ਕਣ ਦੇ ਕਿ ਨਹੀਂ?
ਠੰਡੀ ਤੇ ਵੇ ਵੇ ਥਣਾ ਦੇ ਨਿਸ਼ਾਨ ਹੈਗੇ, ਇਹ ਨਹੀਂ ਕੋਈ ਉਹ ਤਾਂ।
ਬਿਲਕੁਲ ਜੀ ਬਿਲਕੁਲ।
ਹਾਂ ਵੇ ਠੰਡੀ ਸੀ ਗਾਵਾਂ ਨੂੰ ਜਿੱਦਾਂ ਮਰਜ਼ੀ ਕਰਮਾਂ ਵਾਲੀ।
ਇਹਦੇ ਹੀਰਾ ਹੈ ਕਿ ਕੋਈ ਗੱਲ ਕਰਨ ਵਾਲੀ ਥੋੜੀ ਆ।
ਲਓ ਜੀ, ਕਰੋ ਜੀ ਚੈੱਕ।
ਆ
ਹੀਰੇ ਦਾ ਮੁੱਲ ਲੈਣਾ ਹੀਰੇ ਦਾ।
ਪ੍ਰਤਾਪ ਜੀ ਰੋਕਿਓ ਮਾੜਾ ਜਿਹਾ ਇੱਥੇ।
ਕਰ ਪੁੱਤ ਰੋਕ
ਰੋਕ ਰੋਕ ਰੋਕ ਰੋਕ।
ਲਓ ਜੀ, ਕਰ ਲਓ ਚੈੱਕ।
ਕੱਟੀ ਦਾ ਕਰਕੇ ਥੋੜਾ।
ਕਟਿਆ ਸੂਈ ਹੈ ਨਾ ਅੱਜ ਆ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ।
ਹਾਂ,
ਤੇ ਗਿੱਲ ਸਾਹਿਬ ਦੂਸਰਾ ਸੂਆ ਤੇ ਕਿੰਨਾ ਤੁਹਾਡੇ ਹਿਸਾਬ ਨਾਲ ਅੱਗੇ ਜਾ ਕੇ ਕਿੰਨਾ ਕੱਢੂਗੀ ਦੁੱਧ ਦਾ?
ਇਹ ਤੇ ਜੋਬਣਾ ਸੇਵਾ ਕੋਈ ਕਰ ਲੇ ਤੇ ਹੋ ਸਕਦਾ 13 14 ਕਿਲੋ ਵੀ ਚ ਹੋ ਜਾਏ, ਨਹੀਂ ਤੇ 12 ਤੇ ਪੱਕਾ ਹੀ ਆ ਤੇ।
ਹਾਂਜੀ ਹਾਂਜੀ, 12 ਦੇ ਪੱਕਾ ਹੀ ਆ।
ਹਾਂ, ਕੱਟੀ ਵਖਾ ਪਰਤਾ ਠਾ ਗਿੱਲਾ ਨਾੜੂਗਾ ਉਧਰ ਅਜੇ ਤੇ ਆਵੇ ਆਵੇ ਅਜੇ ਤੇ ਪੂਰੇ ਤਿੰਨ ਕਰਮਾਂ ਵਾਲੀ ਮੂੰਹ ਕਰ ਇਹਨੂੰ।
ਠੀਕ, ਕੱਟੀ ਵੀ ਖਾ ਦਿਓ ਜੀ ਚੁੱਕ ਕੇ। ਲਓ ਜੀ, ਗਿੱਲਾ ਨਾੜੂ,
ਕੱਟੀ ਵੀ ਨੀਲੀ ਦੀ ਫਿਰ।
ਨੀਲੀ ਦੀ ਕੱਟੀ ਮਗਰ, ਪੀਸ ਵੀ ਪੂਰਾ ਹੈ ਨਾ ਜੀ,
ਆ ਇਹ ਥੋੜਾ ਆ ਟੇਢੇ ਕਰ।
ਮਾਂ ਵਰਗੂ ਇਹਦਾ ਵੀ ਟੇਢਾ ਹੀ ਚੀਰ ਆ।
ਹਾਂ
ਟੇਢਾ ਹੀ ਚੀਰ ਹੈ ਜੀ। ਬਿਲਕੁਲ ਜੀ ਬਿਲਕੁਲ।
ਹਾਂ
ਠੀਕ ਹੈ ਜੀ। ਤੇ ਗਿੱਲ ਸਾਹਿਬ
ਅੜ ਜੋ ਜਾ ਪ੍ਰਤਾਪ ਫੜੀ ਮੜਾ ਜਾ, ਇਹ ਥੋੜਾ ਬੱਚਾ ਛੱਡਣ ਦੀ ਲੋੜ ਹੈ।
ਲਓ ਜੀ।
ਧਾਰਾਂ ਮਾਰ ਕੇ ਵਿਖਾ ਦਈਏ ਮਾੜੀਆਂ ਜਾਂ ਪੂਰ ਛਟਾ
ਅੱਛਾ ਜੀ, ਧਾਰਾ ਮਾਰ ਕੇ ਕਰਾਉਣੀ ਆ ਚੈੱਕ।
ਧਰਤੀ ਮਾਂ ਨੂੰ ਸ਼ਵਾਦ ਕੇ ਕਿ
ਨਹੀਂ ਮਾੜਾ ਆਇਆ ਫੜ ਲਾ, ਇੱਥੇ ਲੀਟਰ ਜਿਹਾ ਫੜ ਲਾ।
ਲਓ ਜੀ, ਧਾਰਾ ਮਾਰ ਕੇ ਕਰਾਉਣੀ ਆ ਚੈੱਕ ਸ਼ਾਹ ਜੀ।
ਹਾਂਜੀ ਹਾਂਜੀ, ਮੈਂ ਨਾ ਇਹ ਕੋਈ ਆਨਲਾਈਨ ਭਰਾ ਮੰਗਾ ਲੈਂਦਾ, ਚੱਲ ਪੂਰ ਛਟਾ ਵੇਖ ਲੈਂਦਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਹਾਂ, ਥਾਣ ਵੇਖ ਕਿੱਡਾ ਸਵਾਦੀ।
ਤੇ ਕਰਮਾਲੀ ਖਲੋਤੀ ਵੀ ਐ ਵੇਖੋ ਕਿਦਾਂ।
ਮੈਂ ਨਾ ਕਾਲਾ ਵਾਲੀ ਹੈ ਨਹੀਂ ਗੱਲ ਤੇ ਕੋਈ, ਇਹ ਥੋੜਾ ਕੋਈ ਕਾਹਲੀ ਪੈ ਜੂ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਹਾਂਜੀ,
ਕਾਲੀ ਪੈਣ ਵਾਲੀ ਦੀ ਤੇ ਮਕਾਨੇ ਨਹੀਂ ਜਾਂਦੀ।
ਅਜੇ ਤਾਂ ਚਲ ਬੱਚਾ ਵੀ ਨਹੀਂ ਲਾਇਆ ਜਮਨਾ, ਇਦਾਂ ਬਹਿ ਜਾਈਦਾ।
ਹਾਂਜੀ,
ਚਲ ਠੰਡੀ ਸੀਲ ਦਾ ਇਹੋ ਫਾਇਦਾ ਹੁੰਦਾ ਪਹੂ ਦਾ
ਬਿਲਕੁਲ ਜੀ ਬਿਲਕੁਲ,
ਨਾ।
ਬਹਿ ਜਾ ਜੋਬਣਾ, ਬੈਠਾ ਲੱਗ
ਅਜੇ ਦਾ ਵੇਲੋ ਬੌਲਾ ਜੋ
ਵੇਖ ਪਹਿਲੇ ਕਿੱਲ ਕਿਵੇਂ ਆਉਂਦੇ ਖੜ ਖੜ ਕਰਦੇ।
ਬਿਲਕੁਲ ਜੀ ਬਿਲਕੁਲ।
ਜੋ ਨਾ ਪੋਲੀ ਬੜੀ।
ਕੱਲੇ ਕੱਲੇ ਧਾਰ ਥਣ ਦੀ ਧਾਰ ਮਾਰ ਕੇ ਵਿਖਾ ਕੱਲੇ ਕੱਲੇ ਦੀ।
ਲਓ ਜੀ, ਅਗਲੇ ਥਾਂ ਦੀ ਹੈ ਨਾ ਜੀ,
ਹਾਂਜੀ,
ਇਹ ਆ ਗਿਆ ਦੂਸਰਾ ਅਗਲਾ ਥਾਂ।
ਆ ਮਗਰਲੇ ਥਾਂ ਦੀ
ਕੰਮ ਕੰਮ ਮੈਂ ਨਾ ਆਵੇ ਤੇ ਫਾਇਦਾ ਕਿ ਮੈਂ ਲੈਣ ਦਾ ਹੱਕ ਨਾ ਵਰਤਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੇ
ਲਓ ਜੀ।
ਬੜਾ ਵੇਲਾ ਚੋਤਾ ਫਿਰ ਕਿਲੋ ਆਪਾਂ ਕਿਲੋ ਫੇਰ ਕੱਢਤਾ ਜੋ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗਿੱਲ ਸਾਹਿਬ।
ਆਈ ਦੇ ਹੱਕ ਨੂੰ ਤੇ ਬੜੀ ਬੀਬੀ ਹੀ ਰਾਹ ਵਾ ਕੇ
ਬਿਲਕੁਲ ਬਿਲਕੁਲ ਸ਼ਾਹ ਜੀ।
ਹਾਂਜੀ,
ਜਿੰਨਾ ਮਰਜ਼ੀ ਚੋਲੇ ਕੋਈ।
ਤੇ ਗਿੱਲ ਸਾਹਿਬ ਕੀ ਰੇਟ ਰੂਟ ਕਰਦੇ ਜੀ ਇਹਦਾ?
ਮੁੱਲ ਤਾਂ ਭਾਵੇਂ 1.35 ਕਰ ਲਈ, 1.30, 1.25 ਦੀ ਦੇ ਦਾਂਗੇ।
1.25 ਦੀ,
ਆਪਾਂ ਲੋਕਾਂ ਵਾਲੇ ਮੁੱਲ ਨਹੀਂ ਕਰਨੇ। ਇੱਕ ਸਮਾਂ ਬਦਲਿਆ ਤੇ ਇੱਕ ਹਾੜ ਆਏ ਆ ਤੇ ਭਰਾਵਾਂ ਦਾ ਫਾਇਦਾ ਵੀ ਕਰਨਾ। 1,15,000 ਦੀ ਬੈ।
1 ਲੱਖ ਤੇ
ਹਾਂ,
ਲੈ ਨਹੀਂ ਫਿਰ ਧੱਕਾ ਜ਼ਿਆਦਾ,
15,000 ਦੀ।
ਨਹੀਂ ਧੱਕਾ ਹੋਊਗਾ ਤੇ ਹੋਵੇ, ਆਪਾਂ ਭਰਾਵਾਂ ਦਾ ਵੀ ਸੋਚਣਾ ਵਾ।
ਧੱਕਾ ਜ਼ਿਆਦਾ। ਹਾਂ
ਹਾਂ, ਜਿਹੜੇ ਸਾਡੇ ਭਰਾ ਬੰਨਾਂ ਦੇ ਉੱਤੇ ਲੜਨ ਡਏ ਆ।
ਦਾਤੀ ਸ਼ਾਹ ਜੀ।
ਹੋ ਗਈ।
ਚਲੋ ਕੋਈ ਨਹੀਂ,
ਹਾਂਜੀ
ਹਾਂ ਹਾਂ ਹਾਂ, ਹੁਣ ਛੋੜ ਵਾਲਾ ਨਹੀਂ ਕੋਈ ਕੰਮ।
ਇਹ ਚ ਕੋਈ ਮਤਲਬ ਪਿਆਰ ਨਾਲ 100 ਕੋਈ 200 ਕੋਈ ਜ਼ਿਆਦਾ ਨਹੀਂ।
ਹਾਂ, ਠੀਕ ਹੈ ਜੀ।
ਆਹ ਇਹ ਨਹੀਂ ਕੋਈ ਆਖੇ ਕੋਈ 5000 ਘੱਟ ਕੋਈ 10, ਉਹ ਨਹੀਂ, 1.15 ਦੀ ਸ਼ਾਹ ਜੀ,
ਹਾਂ,
ਬਿਲਕੁਲ ਜੀ ਬਿਲਕੁਲ।
ਇਹ ਤੋਂ ਨਹੀਂ ਰੁਪਈਆ ਵੀ ਘੱਟ।
ਇਹੋ ਜਿਹਾ ਹੀਰਾ ਨਹੀਂ ਮਿਲਣਾ।
1.15 ਪੂਰਾ ਹੈ ਨਾ ਜੀ?
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ। ਇਹ ਤੇ ਵਾਕਈ ਹੀਰਾ ਪੀਸ ਹੈ ਸ਼ਾਹ ਜੀ, ਕੱਦ ਕਾਠੀ ਵਜਨਦਾਰ ਤੇ।
ਅਜੇ ਤਾਂ ਸੂਸ ਸਵਾਹ ਚਾਹੀ ਜੋ ਬਣਾਵੇ, ਪੁੜੇ ਨਹੀਂ ਚੁੱਕੇ ਅਵੇ, ਪੁੜੇ ਨਹੀਂ ਚੁੱਕੇ ਅਜੇ ਕਰਮਾਲੀ ਨੇ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ,
ਉਹ ਚੱਲ ਕੋਨੀ ਚੁੱਕ ਜਾਣੀ, ਹੁਣ ਚੁੱਕਣ ਦੇ ਹੀ ਆ
ਹਾਂ
ਚਲੋ ਜੀ ਅਗਲੇ ਪਸ਼ੂ ਦਿਓ ਜਾਣਕਾਰੀ ਸ਼ਾਹ ਜੀ।
ਪੁੜੇ।
ਇਹ ਵੀ ਜੋ ਬਣਾ ਦੂਜੇ ਸੂਏ ਝੋਟੀ ਸੂਈ ਆ, ਕੋਈ ਹਾਵੇ ਕੱਟੀ ਇਹਦੇ ਮਗਰ ਚੋਨੇ ਪਹਾੜੇ ਤੇ ਹੀ ਆ।
ਅੱਛਾ ਜੀ, ਠੀਕ ਹੈ ਜੀ। ਨੀਲੀ ਦੀ ਕੱਟੀ ਆ ਗਈ,
ਨੀਲੀ ਦੀ ਮੈਂ ਨਾ ਨੀਲੀ ਮਗਰ ਵੀ ਨਿਸ਼ਾਨ
ਨਿਸ਼ਾਨ
ਲਾਉਣ ਲੱਗੇ ਸੀ, ਲਾਉਣ ਨਹੀਂ ਦਿੱਤੀ, ਇਹ ਕੱਟੀ ਨਹੀਂ ਲਾਉਣ ਦੇਣੀ।
ਚਾਰ, ਕੱਟੀ ਨਹੀਂ ਲਾਉਣ ਦੇਣੀ ਇਧਰੇ।
ਟੇਢੇ ਘਾਟ ਵਾਲੀ ਹੈ,
ਹਾਂ ਸਾਰੀਆਂ ਨਿਸ਼ਾਨੀਆਂ ਪ੍ਰੋਪਰ ਕੱਟੀ ਵੈਲ।
ਮਾਵਾਂ ਧੀਆਂ ਇੱਕੋ ਜਿਹੀਆਂ ਹੀ ਵੇਲਾ।
ਇੱਕੋ ਜਿਹੀਆਂ ਇੱਕੋ ਜਿਹੀਆਂ ਬਿਲਕੁਲ। ਜਾਣ ਦਿਓ ਬਾਹਰ ਨੂੰ ਸ਼ਾਹ ਜੀ।
6 ਕਿਲੋ ਦੁੱਧ ਆ ਜੀ ਬਣਾ ਇਹਦੇ ਥੱਲੇ।
6 ਕਿਲੋ ਦੁੱਧ। ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ
ਦੂਜਾ ਸੂਆ।
ਬਣੀ ਵੀ ਹੈਗੀ ਮਹੀਨੇ ਦੀ, ਗਾਰੰਟੀ ਨਹੀਂ ਕੋਈ, ਨਿਕਲ ਆਵੇ ਤੇ ਭਾਵੇਂ ਨਿਕਲ ਆਵੇ, ਗਾਰੰਟੀ ਨਹੀਂ ਕੋਈ।
ਅੱਛਾ ਜੀ, ਹਾਂਜੀ, ਗਰੰਟੀ ਨਹੀਂ ਕੋਈ।
ਹਾਂ ਅਜੇ ਤੇ ਜੋ ਬਣਾਈ ਵੀ ਨਾ ਤੁਰੀ ਆਈ ਹੈ, ਲੱਕਾ ਜਿਹਾ ਲੱਗ ਗਈ ਆ, ਕਿਉਂ ਝੜੀ ਲੱਗੀ ਆ ਨਾ, ਪੱਠੇ ਪੁੱਠੇ ਨਹੀਂ ਤੁਹਾਨੂੰ ਪਤਾ ਪੈਂਦੇ ਉਹ।
ਠੀਕ ਹੈ ਜੀ। ਹਾਂਜੀ, ਕਿੰਨਵਾਂ ਸੂਆ? ਦੂਸਰਾ ਜੀ।
ਦੂਸਰਾ ਵੇ ਨਿਸ਼ਾਨੀਆਂ
ਠੀਕ ਹੈ ਜੀ। ਲਓ ਜੀ, ਬੜਾ ਸੋਹਣਾ ਚਿਹਰਾ।
ਚਿਹਰਾ ਵਿਖਾ ਕਰੀ,
ਨਿਸ਼ਾਨੀਆਂ ਸਾਰੀਆਂ ਇਹਦੇ ਵੀ ਪ੍ਰੋਪਰ ਆ, ਧੁੰਨ ਤੇ ਪੈਰਾਂ ਤੇ ਮੱਥੇ
ਬਿਲਕੁਲ ਬਿਲਕੁਲ
ਮੂੰਹ ਤੇ ਵੇਖ ਕਿਵੇਂ ਕਿੱਡਾ ਸੋਹਣਾ
ਵੇ
ਬਿਲਕੁਲ ਬਿਲਕੁਲ ਬਿਲਕੁਲ।
ਹੈ, ਪੂਛ ਵੀ ਉੱਤੋਂ ਤੱਕ ਵਾਈਟ।
ਕਰਨ ਵਾਲੀ।
ਇੱਕ ਮਿੰਟ ਗਿੱਲ ਸਾਹਿਬ। ਲਓ ਜੀ ਕਰੋ ਥਾਣ ਥੁਣ ਵੀਰ ਜੀ ਕਿਵੇਂ?
ਮੈਂ ਨਾ ਧਾਰਾ ਮਾਰ ਕੇ ਵਿਖਾ ਦਾਂਗਾ ਜੋ ਬਣਾਇਆ ਕਦੇ ਹੈ ਕਰਮਾਲੀਆਂ ਆਂਦੀਆਂ ਕੋ। ਹਾਂ ਸੀਲਸ ਲੱਗ ਗਿਆ ਪੂਰੀਆਂ।
ਠੀਕ ਹੈ ਜੀ। ਕਿੰਨਾ ਪੱਕਾ ਦੁੱਧ?
6 ਕਿਲੋ ਹੋਊ, 5.5 ਕਿਲੋ ਦੀ ਫੁੱਲ ਗਰੰਟੀ ਹੋਊ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਆਵੇ ਕੱਟੀ ਆ, ਕੋਈ 2 ਲਾ ਲੇ, ਕੋਈ 2.5 ਲਾ ਲੇ, ਕੋਈ 3 ਲਾ ਲੇ, ਕੋਈ 3.5 ਲਾ ਲੇ, ਉਹ ਭੈਣ ਭਰਾਵਾ
ਠੀਕ ਹੈ ਜੀ,
3.5 ਮਹੀਨਿਆਂ ਦੀ ਕੱਟੀ ਆ ਤੂੰ ਜਿਹੜੀ
3.5 ਮਹੀਨਿਆਂ ਦੀ ਲਾ ਲਓ ਹਨਾ ਜੀ।
ਆ ਭਈ ਭਾਵੇਂ ਚਵਾਂ ਦੀ ਲਾ ਲੇ। ਇੱਕ ਮਹੀਨਾ ਹੋਇਆ ਟੀਕਾ ਭਰਾਏ ਨੂੰ।
ਲਓ ਜੀ, ਸਿੰਗ ਸੁੰਗ ਵੇਖੋ ਐ ਪੂਰੇ ਪ੍ਰੋਪਰ,
ਗੋਲ
ਐ ਕਰਾ ਲਈ ਵੇਖ, ਨਿੱਕਾ ਸਿੰਘ ਨਿੱਕਾ।
ਪੂਰੇ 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 ਪੂਰੇ, ਨਿੱਕਾ ਸਿੰਗ। ਬਿਲਕੁਲ ਬਿਲਕੁਲ।
ਜੋ ਨਾ ਮਗਰੋਂ ਵੇ ਪੁੱਠ ਪੁੜੇ ਦੀ ਕਿੱਡੀ ਝੋਟੀ ਚੌੜੀ ਆ, ਜੇ ਨਾ ਖਾਦਾ ਨਹੀਂ ਆਣ ਕੇ ਕੁਛ, ਕਰਮਾਲੀ ਨੇ ਜੀ ਨਹੀਂ ਲਾਇਆ।
ਹਾਂਜੀ ਹਾਂਜੀ। ਇੱਕ ਥੋੜਾ ਮੌਸਮ ਵੀ ਚੇਂਜ ਹੋਇਆ, ਉਹਦੇ ਕਰਕੇ ਵੀ ਥੋੜਾ ਬਹੁਤ ਹੋ ਜਾਂਦਾ।
ਹਾਂਜੀ ਮੌਸਮ ਥੋੜਾ ਚੇਂਜ ਆ ਨਾ ਤਾਂ ਕਰਕੇ। ਹਾਂਜੀ ਹਾਂਜੀ,
ਲਓ ਜੀ ਕਰੋ ਜੀ ਚੈੱਕ।
ਬਹੁਤ ਸੋਹਣਾ ਫੇਸ ਲੱਗਾ ਜੀ। ਤੇ ਬਾਕੀ ਇਹ ਵੀ ਕੋਈ ਸ਼ੱਕ ਵੀ ਨਹੀਂ ਆ।
ਮੈਂ ਨਾ ਸ਼ੱਕ ਝੋਟੀ 'ਚ ਹੈ ਹੀ ਨਹੀਂ ਜੋਬਨਾ ਕੋਈ ਤੇ।
ਹਾਂਜੀ, ਬਾਕੀ ਕੋਈ ਵੀਰ ਭਰਾ ਆਪਣੀ ਤਸੱਲੀ ਕਰ ਸਕਦਾ ਹਨਾ ਜੀ, ਤਸੱਲੀ ਕਰਕੇ।
ਹਾਂ, ਦੋ ਟਾਈਮ ਆਪਦੀ ਤਸੱਲੀ ਕਰੇ।
ਠੀਕ ਹੈ ਜੀ। ਥਣ ਥੁਣ
ਮੈਂ ਨਾ ਹੁਣੇ ਜੋਬਨਾ ਧਾਰਾਂ ਮਾਰ ਕੇ ਵਿਖਾ ਦੇਣੀਆਂ ਆਪਾਂ।
ਲਿਓ ਜੀ, ਕਰਾਓ ਚੈੱਕ ਇਹਨਾਂ ਨੂੰ।
ਇਹ ਠੰਡੀ ਧੀਰੀ ਆ ਤੇ। ਨਾ ਪੁੱਤ,
ਧੜਾ ਨਹੀਂ ਨਾ ਪਾਇਆ,
ਚੱਲ ਕੋਈ ਨਹੀਂ, ਆਪਾਂ ਧਾਰਾਂ ਮਰਾਉਣੀਆਂ।
ਧਾਰ ਮੰਗਦੀ ਧਾਰ।
ਵੇਖ ਜੋਬਨਾ, ਵੇਖ ਤਾਂ ਇਹਦੇ
ਲਓ ਜੀ, ਕਰੋ ਜੀ ਚੈੱਕ।
ਭੂਰ ਛੱਟਾ ਇਹ ਆ। ਚੱਲ ਭੈਣ ਭਰਾ ਆਨਲਾਈਨ ਮੰਗਾਉਣੀ ਹੁੰਦੀ ਆ, ਮੈਂ ਮਗਰਲੇ ਥਾਂ ਦੀਆਂ ਵੇਖ, ਪੋਲੀ ਬੜੀ ਐ, ਭੂਰ ਛੱਟਾ ਨਹੀਂ ਹੈਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ ਹਾਂਜੀ,
ਠੀਕ ਹੈ ਜੀ। ਲਓ ਇੱਕ ਵਾਰੀ ਕੱਟੀ ਦੇ ਵੀ ਕਰਾ ਦਿਓ ਦਰਸ਼ਨ।
ਕਰਾ ਮਾੜਾ ਪ੍ਰਤਾਪ ਨੂੰ ਮੂੰਹ ਇਹਦਾ।
ਇੱਕ ਨਾ ਜੋ ਬਣਾ ਉਹੋ ਹੀ ਮਾਂ ਦੇ ਆ, ਵੇ ਧੁੰਨ ਦੇ ਉੱਤੇ ਨਿਸ਼ਾਨ ਤੇ ਕੱਟੀ ਦੇ ਵੀ ਇਸ ਤਰ੍ਹਾਂ ਹੀ ਧੁੰਨ ਦੇ ਉੱਤੇ ਵਿਖਾ ਵਿਖਾ ਵੀਰਾਂ ਨੂੰ ਇੱਕ ਵਾਰੀ,
ਲਓ ਜੀ, ਸੇਮ ਟੂ ਸੇਮ ਰਿਜ਼ਲਟ।
ਹਾਂ,
ਜੋ ਮਦਰ ਦੀ ਉਹੋ ਹੀ ਇਹਦੇ ਆ।
ਹਾਂਜੀ,
ਹਾਂ, ਘਾਟੇ ਕਿਸੇ ਨਾਲੋਂ ਨਹੀਂ ਲੈ, ਬੱਚਾ ਚੰਗਾ ਪਾਉਂਦੀ ਹੈ।
ਬੱਚੇ ਬੜੇ ਵਧੀਆ ਪਾਉਂਦੇ। ਇਹਦੇ ਵੇਲਾ ਸਾਰ ਤੇ ਨਿਸ਼ਾਨ ਆ ਗਿਆ, ਚਾਰ ਥਾਣਾ।
ਹਾਂ,
ਆਵੇ ਇਹਦੇ ਵੀ ਥਣਾ ਦੇਗਾ ਨਿਸ਼ਾਨ।
ਹਾਂ ਹਾਂ, ਸਾਰ ਤੇ ਥੋੜਾ ਘੱਟ ਆ ਨਿਸ਼ਾਨ, ਇਹਦੇ
ਬਿਲਕੁਲ ਬਿਲਕੁਲ, ਇਹਦੇ ਹਾਂਜੀ,
ਇਹ ਤੇ ਕਿਤੇ ਰੱਬ ਇਹਨਾਂ ਦੇ ਮਾਵਾਂ ਧੀਆਂ ਦੇ ਉੱਤੇ ਵਿਹਲਾ ਹੋ ਕੇ ਬੈਠਾ ਰਿਹਾ, ਇਹਨਾਂ ਨੂੰ ਬਣਾਉਂਦਾ ਰਿਹਾ।
ਪ੍ਰੋਪਰ ਆ ਗਿਆ।
ਬਿਲਕੁਲ ਬਿਲਕੁਲ ਜੀ,
ਵੇਖ ਲੈ ਨਿਸ਼ਾਨ ਸਾਰੇ ਇੱਕੋ ਜਿਹੇ ਆ, ਬਿੱਲੀਆਂ
ਹਾਂ
ਬਿਲਕੁਲ ਜੀ, ਬਿਲਕੁਲ।
ਅੱਖਾਂ ਦੇ, ਕਿਤੇ ਐ ਕੋਈ ਗੱਲ ਹੈਗੀ ਕਰਨ ਵਾਲੀ।
ਹਾਂਜੀ ਹਾਂਜੀ। ਤੇ ਗਿੱਲ ਸਾਹਿਬ ਕੀ ਰੇਟ ਰੂਟ ਕਰਦੇ ਜੀ ਇਹਦਾ?
ਇਹ ਜੋਬਨ ਸਿੰਘ ਜੀ ਕਰਦਾ ਮੁੱਲ 90 ਕਰ ਲਈਏ, ਇਹ 85,000 ਦੀ ਦੇ ਦਾਂਗੇ।
85,000 ਦੀ
ਹਾਂਜੀ, ਲੈ
80,000 ਦੀ,
ਦਾਤਾ 5।
80,000 ਦੀ ਲਾਹ ਕੇ ਸੁੱਟ ਕੱਤੀ ਹੁਣ। ਹਾਂ,
ਲਓ ਜੀ, ਕਰੋ ਜੀ ਚੈੱਕ।
ਚਲੋ ਜੀ, ਉਦਾਂ ਦੇ ਜੋਬਨਾ 10-12 ਹਜ਼ਾਰ ਦੀ ਮਗਰ ਕੱਟੀ ਹੈ।
ਬਿਲਕੁਲ ਬਿਲਕੁਲ, ਕੱਟੀਆਂ ਦਾ ਬੜਾ ਮੁੱਲ ਸ਼ਾਹ ਜੀ।
ਹੈਂ, ਚਲੋ ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਕੀ ਆ ਗਈ ਜੀ?
ਮੈਂ ਨਾ ਵੇਖੋ ਤੇ ਡੈਮਡ ਪੀਰ ਸਾਰਾ
ਬੂਰੀਆਂ
ਨਗੀਨੇ ਨਗੀਨੇ ਲੈ ਆਂਦੇ ਫੇਰ ਗਾੜੀ।
ਖੋਲ ਲਓ ਦੋਵੇਂ ਸ਼ਾਹ ਜੀ, ਦੋਵੇਂ ਖੋਲ ਲਓ।
ਦੋਵੇਂ ਖੋਲ ਦਿੰਨੇ। ਚੱਲ ਨਹੀਂ ਹੋ ਪਰ
ਗੱਲ ਇਹ ਆ, ਇਹ ਮਿਲਦੀਆਂ ਬੂਰੀਆਂ ਨੀਲੀਆਂ ਚੰਬਲਾਂ ਚੋਂ ਹੀ ਆ। ਸਾਨੂੰ ਭਰਾਵਾਂ ਦੇ ਆਉਂਦੇ ਫੋਨ ਹੈ, ਬੂਰੀ ਲੈ ਲਓ, ਨੀਲੀ ਲੈ ਲਓ, ਤੁਸੀਂ ਵੇਚਦੇ ਬੜੀ ਜੋ।
ਲਓ ਜੀ,
ਮੈਂ ਕਿਹਾ ਲੈਣਾ ਮਾਲ ਨੀਲੀਆਂ ਬੂਰੀਆਂ ਸਾਡੇ ਕੋਲੋਂ ਹੀ ਮਿਲਣੀਆਂ।
ਵੇਖੋ,
ਲਓ ਜੀ, ਕਰੋ ਜੀ ਚੈੱਕ। ਇਹ ਵੀ ਕੋਕਾ ਪੀਸ ਹੀ ਹੈ ਸ਼ਾਹ ਜੀ, ਹਨਾ ਜੀ?
ਮੈਂ ਨਾ ਕੋਈ ਗੱਲ ਹੀ ਨਹੀਂ ਕਹਿਣ ਵਾਲੀ। ਮੈਂ ਨਾ ਵੇਖੋ ਸਿੰਘ ਥਣ ਵੇਖੋ ਕਿੱਡੇ ਕੁਆਲਿਟੀ ਵਾਲੇ।
ਬਿਲਕੁਲ ਬਿਲਕੁਲ ਸ਼ਾਹ ਜੀ।
ਇਹ ਜੋਬਨਾ
ਕਿੰਨੇ ਕਿੰਨੇ ਟਾਈਮ ਚਿਰ ਦੀਆਂ ਜੀ?
ਇਹ ਕੋਈ ਡੇਢ ਡੇਢ ਸਾਲ ਦੀਆਂ ਜੇ।
ਡੇਢ ਡੇਢ ਸਾਲ ਦੀਆਂ।
ਉਹ ਵੱਧ ਹੋਊਗੀ, ਇਹ 1.5 ਕੁ ਸਾਲ ਦੀ।
ਅੱਛਾ ਜੀ, ਰੋਕ ਲਿਓ ਮਾੜਾ ਜਿਹਾ ਇੱਥੇ ਕਰੀ ਵਿਖਾ ਦਈਏ।
ਉਹ ਕੋ ਦੋ ਵੱਧ ਕੀ ਦੋ ਮਹੀਨੇ ਦੀ ਖੰਡ ਦੀ ਵੱਧ ਆ, ਹੋਰ ਕਿਤੇ ਕਰੀ ਕਿਤੇ ਬੜਾ ਥੋੜੀ ਵੱਧ ਉਹਦੇ ਨਾਲ।
ਹਾਂ,
ਲਓ ਜੀ,
ਕਮਾ
ਥਣ ਥੁਣ ਓਕੇ ਪੂਰੇ, ਹਨਾ ਜੀ?
ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ, ਕਿਤੇ ਨਹੀਂ ਜਾਂਦੀ ਕਿ ਉਹਦੇ ਨਾਲ ਹੀ ਮੈਂ ਜਾਣਾ।
ਆ ਜਾ। ਆ
ਲੈ ਲੈ ਲੈ, ਦੱਸ ਆਖਰੀ ਹੋ ਗਈ ਆ। ਇਹ ਠੀਕ ਨਹੀਂ ਜੀ ਗੱਲ ਹੈਗੀ, ਤੂੰ ਕੇ ਲੱਗੀ
ਲਓ ਜੀ,
ਇਹ
ਭੱਜਣੀ, ਠੀਕ ਨਹੀਂ ਗੱਲ ਹੈਗੀ।
ਇਹ ਨੀਲੀ ਚ ਆਉਂਦੀ ਹੈ ਨਾ ਜੀ?
ਮੈਂ ਨਾ ਨੀਲੀ ਦਾ ਪੱਖ ਦੋਵੇਂ ਰੱਖਦੀ।
ਦੋਵੇਂ ਰੱਖਦੀਆਂ ਨੀਲੀ ਦਾ
ਹਾਂ,
ਥੋੜਾ ਹੀ ਨੀਲੀ ਦਾ ਲਈ ਕਿਹੜੀ ਘੱਟ ਆ ਜਿਹੜੀ ਛਾਲਾਂ ਮਾਰਦੀ ਆ।
ਵਾ।
<laughs> ਜਾਣ ਦਿਓ, ਜਾਣ ਦਿਓ ਅੰਦਰ। ਕਿੰਨੇ ਕਿੰਨੇ ਚਿਰ ਦੀਆਂ ਫਿਰ ਤੋਂ ਦੱਸ ਦਿਓ ਮਾੜਾ ਜਿਹਾ।
ਚੱਲ ਪਾ।
ਕਿਹੜਾ ਦੇਣਾ ਤੇ ਆ
ਇਹ ਡੇਢ ਡੇਢ ਸਾਲ ਦੀਆਂ ਜੋਬਨਾ।
ਡੇਢ ਡੇਢ ਸਾਲ ਦੀਆਂ।
ਕੁੜੀ ਤੇਰੀ ਯਾਰ ਦੀ ਏ, ਤੂੰ ਕਾਤੋਂ ਕਾਹਲੀ ਪਈ
ਚੱਲ ਪਾਣੀ ਵਿਖਾ ਲਾ ਦੂਜਾ ਪ੍ਰਤਾਪ।
ਲਓ ਜੀ, ਕਰੋ ਜੀ ਚੈੱਕ।
ਚਲੋ ਸਿੰਗ ਵੀ ਦੋਵਾਂ ਦੇ ਇੱਕੋ ਜੇ,
ਇੱਕੋ ਜਿਹੇ।
ਚਮੜੀ ਬੜੀ ਆ, ਦੁੱਧ ਵਾਲੀ ਆ।
ਬਿਲਕੁਲ ਬਿਲਕੁਲ।
ਡਰਨਾ ਹੀ ਇਹਨਾਂ ਵਕਤ ਨਾਲ ਕੀ ਲੈਂਦੇ ਪਾਣੀ ਪੁੱਤਰੇ।
ਲਿਆਓ ਇੱਕ ਵਾਰੀ ਮੂੰਹ ਖਾ ਦਈਏ, ਗੋਲ ਸਿੰਗੀ ਪੂਰੀ।
ਧਿਆਈਆਂ ਕਰਦੀਆਂ ਉਹ ਤਾਂ ਇਹਨਾਂ ਵਿਚਾਰੀਆਂ ਨਿਆਣੀਆਂ ਨੇ ਕੀ ਕਰਨਾ, ਧਿਆਈਆਂ ਏ।
ਹਾਂਜੀ, ਸਿੰਗ ਸੁੰਗ ਪੂਰੇ ਓਕੇ ਗੋਲ ਹੈ ਹਨਾ ਜੀ।
ਮੈਂ ਨਾ ਇੱਕੋ ਜੇ ਇੱਕੋ ਜੇ ਮੁੜਨੀਆਂ ਗੋਲ।
ਇਧਰ ਦੇਖੋ, ਪ੍ਰੋਪਰ ਪੂਰੇ।
ਹਾਂ ਚਲੋ ਇਹ ਤੇ ਜੋਬਨਾ FDR ਤੋਂ ਵੀ ਤਾਂ ਦੀ ਗੱਲ ਆ,
ਬਿਲਕੁਲ ਬਿਲਕੁਲ।
ਵੀਡੀਓ ਬਣਾ ਕੇ ਨਾ ਇਹ ਵੀਡੀਓ ਇੱਕ ਕਰਾਂ, ਉਹ ਦੂਜੀ ਸਾਡੀ ਕੱਟੀ ਨੂੰ ਚੈੱਕ ਕਰਾਈ, ਉਹ ਵੇਂਦੀ ਵੇਖਣੀ ਸਹੀ ਬਣੀ ਆ।
ਜਿਨ੍ਹਾਂ ਜਿਨ੍ਹਾਂ ਦਾ ਹੁਣ ਭਾਅ ਆ।
<laughs> ਠੀਕ ਹੈ ਜੀ, ਠੀਕ ਹੈ।
ਵੇ
ਪੀ ਲੈਂਦੇ ਇਹਨੂੰ ਵੀ ਕਰੋੜਾ ਨੇ ਮਗਰ ਭੱਜ ਉੱਠਣਾ।
ਜੋਬਨਾ ਇੱਕ ਆਹ ਬੜੀ ਨਿਸ਼ਾਨੀ ਹੁੰਦੀ ਆ, ਜਿਹੜੀ ਅੱਖ ਲਾਲ ਹੋਵੇ ਨਾ, ਝੋਟੀ ਬਹੁਤ ਤਗੜੀ ਬਣਨੀ ਇਹਦੇ ਹੈ।
ਲਾਲ ਅੱਖ। ਬਿਲਕੁਲ ਬਿਲਕੁਲ।
ਤੇ ਫਿਰ ਐ ਚਮੜੀ ਬਹੁਤ ਪਤਲੀ ਇਹਦੀ।
ਪਤਾ ਰਹੀ ਹੈ, ਸਹੀ ਸਹੀ ਗੱਲ ਹੈ, ਸਹੀ ਹੈ।
ਹਾਂ ਐ ਨਹਾਉਂਦੇ ਹਨਾ, ਐ ਲਹੂ ਨਿਕਲਦਾ ਸੀ ਤੇ ਐਡੀ ਪਤਲੀ ਚਮੜੀ ਕਾਗਜ਼ ਵਰਗੀ, ਇਥੋਂ ਪਤਾ ਲੱਗਦਾ ਆ ਤੇ ਰਵਿਆਂ ਦਾ।
ਬਿਲਕੁਲ ਬਿਲਕੁਲ।
ਲੈ ਇੱਕ ਵਾਰੀ ਖਲੋ ਜਾ ਹੁਣ ਜੋ ਬਣਾ ਇਹਦਾ ਪਾਣੀ ਪੀ ਪੀ ਕੇ ਐ ਬੋਰ ਹੋ ਜਾਣਾ, ਇੱਕ ਵਾਰੀ ਕਿਹੜਾ ਫੇਰ ਦੇਵਾਂਗੇ। ਧਿਆਈਆਂ ਹੀ ਕੱਟੀਆਂ
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬਣਾਉਣ ਕਟੀਆਂ ਹੈ ਵੇ।
ਬਿਲਕੁਲ ਬਿਲਕੁਲ ਜੀ। ਪਾਣੀ ਕਰਕੇ ਥੋੜਾ ਜਿਹਾ ਕਰਦੀਆਂ ਹਨਾ ਜੀ।
ਲਾਗੋਂ ਬੰਨ
ਹਾਂ ਹੈ ਕੋਈ ਫਰਕ ਹੈ ਯਾ ਕੋਈ ਜੋ ਨਾ ਭਾ ਵੀ ਬਿਲਕੁਲ ਜਾਇਜ਼ ਕਰਨਾ,
ਬਿਲਕੁਲ ਬਿਲਕੁਲ। ਇੱਕੋ ਜਿਹੀਆਂ, ਇੱਕੋ ਜਿਹੇ ਰੰਗ ਢੰਗ ਸੇਮ ਹੀ।
ਇਹ ਦੋਵੇਂ ਸਹੇਲੀਆਂ ਵਾ,
ਇਹ ਨਹੀਂ ਮੰਨ ਲਾ ਕਿਸੇ ਦਾ 50 55 ਕਰ ਲੈਣਾ, ਆਪਾਂ ਜੋੜਾ ਕੇ ਭਾਣਾ ਦੇਣਾ ਆਪਾਂ।
ਠੀਕ ਹੈ ਜੀ, ਠੀਕ।
ਹਾਂ ਵੇ ਨਾ ਪੁੱਤ
ਧਿਆਨ ਨਾਲ ਜੀ, ਧਿਆਨ।
ਫਿਰ ਜਾਣਾ।
ਚੱਲ
ਜਾਣ ਦਿਓ, ਜਾਣ ਦਿਓ, ਬੰਨ ਦਿਓ ਜੀ, ਕੋਈ ਗੱਲ ਨਹੀਂ।
ਇਧਰ ਬੰਨ ਉਰਲੇ ਪਾਸੇ ਨੂੰ।
ਗਿੱਲ ਸਾਹਿਬ, ਕੀ ਰੇਟ ਕਰਨਾ? ਜੋੜੇ ਦਾ ਕਰ ਦੇਣਾ, ਇਕੱਲੇ ਇਕੱਲੇ ਦਾ ਕਰਨਾ ਜੀ?
ਨਹੀਂ ਜੋੜਾ ਹੀ ਜੋੜਾ ਹੀ ਜੋੜਾ ਹੀ, ਇਹਦਾ ਵੀ ਨਾਲ ਹੀ ਕਰ ਦੇਣਾ ਆਪਾਂ।
ਜੋੜਾ ਹੀ ਰੇਟ।
ਆਵੇ ਇਹ ਇਕੱਠੀਆਂ ਤਿੰਨੇ ਦੇਣੀਆਂ ਆ।
ਤੀਜੀ ਦਾ ਵੀ ਤਿੰਨੇ ਇਕੱਠੀਆਂ ਦੇ ਦੇਣੀਆਂ। ਮਰਾ ਦਿਓ ਇਹਦਾ ਵੀ ਗੇੜਾ। ਲਓ ਜੀ, ਲੋਹੀ ਹੈ ਨਾ ਜੀ, ਲੋਹੀ
ਇਹ ਵੀ ਲੋਹੀ ਬੂਰੀ ਆ,
ਇਹ ਕਿਉਂ ਮਗਰ ਰਹਿ ਜੇ ਵੀ
ਪੂਰੀ।
ਇਹ ਲੋਹੀ ਬੂਰੀ ਆ।
ਨਾਲ
ਕਾਦੇ ਉਹਨਾਂ ਨਾਲ ਦੋਵਾਂ ਨਾਲ ਡਾਈ ਇਹ ਵੀ।
ਬਿਲਕੁਲ ਬਿਲਕੁਲ।
ਹੱਡਾਂ ਪੈਰਾਂ ਦੀ ਕਿੱਡੀ ਖੁੱਲੀ, ਗੁਲਾਬੀ ਥਾਣੀ
ਖੁੱਲੀ ਹੈ, ਗੁਲਾਬੀ ਥਣ। ਬਿਲਕੁਲ ਜੀ, ਬਿਲਕੁਲ।
ਹੈ,
ਗੁਲਾਬੀ ਥਣ ਜੀ, ਤੇ ਕੱਦ ਵੀ ਪੂਰਾ ਕਰ ਜਾਣਾ ਜੀ।
ਪੂਰਾ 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 ਸਿੰਗ ਵੀ ਗੋਲ ਕਰ ਜਾਣਾ।
ਕਿੰਨੇ ਚਿਰ ਦੀ ਹੈ ਗਿੱਲ ਸਾਹਿਬ?
ਇਹ ਖੀਰੀ ਹੈ ਜੀ, ਇਹ ਵੀ ਕੋਈ 1.5 ਸਾਲ ਦੀ ਇੱਥੇ।
ਖੀਰੀ ਹੈ, 1.5 ਸਾਲ ਦੀ ਹੈ। ਲਓ ਜੀ, ਸਿੰਗ ਤੇ ਬਿਲਕੁਲ ਐ ਪ੍ਰੋਪਰ ਰੀਝਾਂ ਲੱਥੀਆਂ ਪਈਆਂ
ਮੈਂ ਨਾ ਇੱਕੋ ਜਿਹਾ ਮੁੜ
ਆਵੇ ਮੁੜਦੀ ਆਉਂਦੀ।
ਹਨਾ ਜੀ। ਲਓ ਜੀ, ਕਰੋ ਇਹਨਾਂ ਤਿੰਨਾਂ ਦਾ ਕਰਨਾ ਹੀ ਗਿੱਲ ਸਾਹਿਬ ਰੇਟ।
ਇਕੱਠਾ ਇਕੱਠਾ ਕਰ ਦਾਂਗੇ।
ਜਾਣ ਦਿਓ।
ਕੋਈ ਭੈਣ ਭਰਾ ਜਿਹੜਾ ਅੱਜ ਜੋਬਣਾ ਜਿਹਨੇ ਤਿੰਨ ਲੈ ਜਾਣੀਆਂ ਨਾ, ਉਹ ਹਿਸਾਬ ਲਾ ਲਾ ਰੁਪਈਆ ਹੀ 4 4.5 ਲੱਖ ਲੈ ਗਿਆ।
ਹਾਂਜੀ, ਲੈ ਗਿਆ, ਲੈ ਗਿਆ।
ਹੈ ਹਾਂ ਹਾਂ ਆ, ਜਿੱਦਣ ਇਹ ਢੁੱਕ ਪਈਆਂ ਕਰਮਾਂ ਵਾਲੀਆਂ, ਇਹਨਾਂ ਮੁੜ ਕੇ ਹੱਥ ਰੱਖਣ ਦੇਣਾ ਕਰਮਾਂ ਵਾਲੀਆਂ ਨੇ।
ਲਾ ਲਓ ਵੀ 6 ਮਹੀਨੇ ਸਾਲ ਸਾਂਭ ਲੀਆਂ ਤੇ ਗੱਲ ਕਿੱਧਰ ਨੂੰ ਜਾਂਦੀ ਹੈ। ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ।
ਨਾਲੇ ਹੁਣ ਗਾਂਹ ਤੁਹਾਨੂੰ ਪਤਾ।
ਇਹਨਾਂ ਦੀ ਡਿਮਾਂਡ ਤੇ ਬੜੀ ਜ਼ਿਆਦੀ ਹੈ ਜੀ, ਤੇ ਨਾਲੇ ਇਹ ਪੀਸ ਜਿਹੜੇ ਆ ਨਾ ਬਹੁਤ ਘੱਟ ਮਿਲਦੇ ਆ, ਹਨਾ।
ਹਾਂਜੀ ਹਾਂਜੀ, ਘੱਟ ਮਿਲ। ਇਹ ਲੋਹੀ ਬੂਰੀ ਚ ਆ।
ਹਾਂਜੀ, ਇਹ ਤੇ ਲੋਈ ਬੂਰੀ, ਹਾਂਜੀ, ਪਿੰਕ ਥਾਣੇ ਦੇ।
ਆ ਹਾਂ, ਪਰਲੀਆਂ ਦੋਵੇਂ ਬੂਰ। ਹਾਂ, ਮੈਂ ਨਾ ਗੁਲਾਬੀ ਗੁਲਾਬੀ ਤੁਹਾਨੂੰ।
ਬਿਲਕੁਲ ਜੀ। ਤੇ ਗਿੱਲ ਸਾਹਿਬ ਕੀ ਰੇਟ ਕਰਦੇ ਜੀ ਤਿੰਨਾਂ ਦਾ?
ਇਹ ਇਹਨਾਂ ਦਾ ਜੋਬਣਾ ਕੋਈ ਇੱਕ 10 ਨਹੀਂ, ਕੋਈ ਇੱਕ 5 ਨਹੀਂ, ਇਹ 95,000 ਦੀਆਂ ਤਿੰਨੇ ਹੀ।
ਹਾਂਜੀ, 95,000 ਦੀਆਂ ਤਿੰਨ।
ਇਹ 85,000 ਦੀਆਂ, 80 ਦੇ 5 ਦੀਆਂ।
ਆ ਅੱਛਾ ਜਾ ਭਰਾ,
ਹਾਂ, ਲਾ ਕੇ ਸੁੱਟ ਦਿੱਤੀਆਂ ਆਈਆਂ।
10 ਦਾ 10 ਡਾਤਾ।
ਹੁਣ ਨਹੀਂ ਕੋਈ ਕਸਰ ਹੈਗੀ।
ਲਓ ਜੀ, ਕੱਢਦੀਆਂ ਕਸਰਾਂ ਵੀਰ ਨੇ।
ਇਹ ਇੱਕ ਕੱਟੀ ਦਾ ਮੁੱਲ ਵੀ ਨਹੀਂ ਆ ਹੈ।
ਉਹ ਨਹੀਂ, ਨਹੀਂ ਤੇ ਆਪਾਂ ਕੱਟੀਆਂ ਫਰਾਤੀਆਂ ਵੀ ਨਹੀਂ।
ਚੱਲ ਕੋਈ ਨਹੀਂ ਜੋਬਣਾ, 85,000 ਦੀਆਂ ਦੇ ਦਾਂਗੇ।
ਚਲੋ ਜੀ ਚਲੋ, ਕੋਈ ਗੱਲ ਨਹੀਂ।
ਹਾਂ, ਵੇਖ ਗਾੜੀ ਇੱਕ ਹੀਰਾ ਹੋਰ ਲਿਆਂਦਾ ਜੋਬਣਾ।
ਲਓ ਜੀ,
ਲੈ ਤਿੰਨਾਂ ਭੈਣਾਂ ਦਾ ਇੱਕ ਵੀਰ ਵੀ ਕਰੀ ਫਿਰਦੇ ਵੇਖ ਭੁੱਲਾ,
ਠੀਕ ਹੈ ਜੀ, ਲਿਆਓ ਖੋਲ ਕੇ ਕੁੱਲੇ ਨੂੰ।
ਕੁੱਲਾ। ਇਹ ਜੋਬਣਾ ਟੇਢੇ ਕੱਟ ਦੇ ਵਿੱਚ ਨੀਲੀ ਦਾ ਮਾਲੀ, ਰਿਜ਼ਲਟ ਬੜੇ ਵਧੀਆ ਬੋਰ।
ਘੈਂਟ ਪੂਰਾ ਰਿਜ਼ਲਟ।
ਮੈਂ ਨਾ ਜਿੱਦਾਂ ਦਾ ਆਪ ਉਦਾਂ ਦਾ ਹੀ ਕੱਟ ਟੇਢਾ ਖੜਦਾ।
ਭੈਣਾਂ ਵਰਗਾ ਵੇਖ ਲਾ,
ਚੱਲ
ਲੈ ਆਓ, ਲੈ ਆਓ।
ਇਹ ਨਾ ਜੇ ਛੇਕ ਦੇ ਦੰਦ ਬਰਾਬਰ ਕਰਨ ਦਿਆ।
ਅੱਛਾ ਜੀ,
ਆ
ਵਿਖਾ ਦਾਂਗੇ ਮੂੰਹ।
ਬਣਿਆ ਵੇਖੋ ਸ਼ਾਹ ਜੀ ਪੂਰਾ।
ਆ ਹੈ ਤੇ ਨਹੀਂ
ਅਜੇ 2.5 ਸਾਲਾਂ ਦਾ ਨਹੀਂ ਹੋਇਆ ਪੂਰਾ
ਨਹੀਂ ਹੋ ਗਿਆ ਪ੍ਰਤਾਪ, ਤਿੰਨਾਂ ਦੇ ਹੇੜ ਗੇੜ ਹੋ ਗਿਆ ਉਹਨੂੰ।
ਹੋ ਗਿਆ। ਹਾਂ, ਤਿੰਨਾਂ ਦੇ ਕਿਉਂ ਢਾਈਆਂ ਦਾ ਤੇ ਨਹੀਂ ਹੋਇਆ, ਤਿੰਨਾਂ ਦਾ ਹੋ ਗਿਆ ਵੇ।
ਵੇ ਮੈਂ ਨਾ ਭਲਵਾਨਾਂ ਨੂੰ ਤੁਰਦਾ ਤੇ ਨਹੀਂ, ਇੱਥੋਂ ਮੁੜਦਾ, ਇੱਥੇ ਗੋਹਾ ਜਾਂ ਮਿੱਦੂ ਗਬਰਾ ਹੀ ਮੁੜ ਲਾ।
ਚਾਲ ਵੇਖੋ ਇਹਦੀ ਭਲਵਾਨੀ।
ਇਹ ਤੇ ਪੂਰਾ ਬਣਿਆ ਫਿਰਦਾ ਮੇਰੇ ਨਾਲ ਸੁਖਮਨ ਚੋਲਾ ਪਾਉਂਦਾ ਰੇਡਾਂ ਪੂਰੀਆਂ।
ਬਿਲਕੁਲ ਜੀ ਬਿਲਕੁਲ।
ਇੱਕ ਜੋਬਣਾ ਅੱਖ ਟੇਢਾ ਕੱਟ ਤੇ
ਵੇਖ ਜੋਬਨਾ, ਇੱਕ ਆਹ ਚੀਜ਼ਾਂ ਵਿਖਾਈਏ ਜਿਹੜੀਆਂ ਵਿਖਾਉਣ ਵਾਲੀਆਂ।
ਨਿਸ਼ਾਨੀਆਂ।
ਲੈ
ਵੇ
ਲਓ ਜੀ,
ਵੇਖ ਸਿੰਗੀਆਂ ਦੋ ਦੇ ਵਿੱਚ ਉਂਗਲਾਂ ਵੱਸ ਗਈਆਂ, ਇੰਨਾ ਗਾਂਹ ਦੇ ਨਾਲ।
ਇੱਕ ਗੱਲ ਹੋਰ ਵੀ ਆ, ਇੱਕ ਸਿੰਘ ਚਿੱਟਾ ਵੀ ਆ ਜੋਬਣਾ, ਇਧਰ ਵੇ ਵਾਈਟ ਸਿੰਘ ਵੀ ਆ ਗਿਆ।
ਲੈ ਬੈਠ,
ਵਾਈਟ ਸਿੰਘ ਵੀ
ਆਹ ਤੇ ਟੇਢਾ ਕੱਟ ਤੇ ਠੰਡਾ ਧੀਰਾ ਬੜਾ,
ਟੇਢਾ ਕਰ।
ਤੇਰੇ ਮਿਲਦਾ ਬੜਾ ਘੱਟ।
ਠੰਡਾ ਧੀਰਾ ਬੜਾ।
ਹਾਂ,
ਲਓ ਜੀ, ਕਰੋ ਜੀ ਚੈੱਕ।
ਮੈਂ ਤੇ ਭੁਲੇਖੇ ਨਾ ਬਈ ਥੱਲੇ
ਜੋ
ਕਿੰਨੇ ਚਿਰ ਦਾ ਗਿੱਲ ਸਾਹਿਬ?
ਇਧਰ ਇਧਰ ਨਿਸ਼ਾਨੀਆਂ ਵਿਖਾ ਦੇ, ਨਿਸ਼ਾਨੀਆਂ ਸਾਰੀਆਂ ਬਰੋਬਰ ਆ।
ਲਓ ਜੀ, ਬਿਲਕੁਲ ਬਿਲਕੁਲ ਪ੍ਰੋਪਰ ਪੂਰੀਆਂ ਨਿਸ਼ਾਨੀਆਂ, ਜਰਾਬਾਂ ਵੀ ਪੂਰੀਆਂ ਪ੍ਰੋਪਰ।
ਹਾਂ ਹਾਂ ਹਾਂ, ਲੈ ਜਾ ਲੈ ਜਾ ਗਾਂ, ਲੈ ਜਾ, ਲੈ ਫੋ ਕਰ ਦੇਣਾ ਉੱਥੇ।
ਪ੍ਰੋਪਰ ਜਰਾਬਾਂ ਚੱਲੀਆਂ।
ਲੈ ਜਾ ਲੈ ਜਾ ਲੈ ਜਾ ਗਾਂਹ। ਚੱਲ ਹੁਣ ਚੱਲ।
ਲਓ ਜੀ,
ਅੱਖਾਂ ਦੇ ਗੋਲੇ ਵੇਖ ਕਿੱਡੇ ਕਿੱਡੇ ਮੋਟੇ,
ਬਿਲਕੁਲ ਬਿਲਕੁਲ।
ਬਿੱਲਾ ਕਬਰਾ।
ਤੇ ਕਿੰਨੇ ਚਿਰ ਦਾ ਗਿੱਲ ਸਾਹਿਬ?
ਇਹ 2.75 ਸਾਲਾਂ ਦਾ ਜੋ
2.75 ਸਾਲਾਂ ਦਾ।
ਹਾਂ,
ਦੰਦਾਂ 'ਚ ਕਰਾਓ ਹਾਂ ਇੱਕ ਚੈੱਕ ਮਾੜਾ ਜਿਹਾ।
ਆਹੋ ਹੋਇਆ ਜੇ ਤੇ ਦੰਦਾਂ 'ਚ
ਕੈਮਰੇ ਤੋਂ ਡਰ ਗਿਆ
ਨਹੀਂ
ਕੋਈ ਗੱਲ ਨਹੀਂ।
ਨਾ ਪਈ ਨਾ।
ਆਵੇ ਇਹ ਜੋ ਬਣਾ ਖਲੋ ਜਾ ਲੈ।
ਚੱਲ।
ਫੇਰ ਨਾ ਇਹ ਰੇੜੀ ਲੱਗੀ, ਇਹਦੀ ਵੀ ਫੋਟੋ ਨਾਲ ਪਾਵਾਂਗੇ।
ਠੀਕ ਹੈ ਜੀ।
ਆਪੇ ਨਾ ਚੁੱਕੇ ਤੇ ਫ੍ਰੀ ਦੇ ਦਾਂਗੇ।
ਆਪੇ ਰੇੜਾ ਚੁੱਕਦਾ।
ਆਪੇ ਆਪੇ।
ਹਾਂ, ਆਪੇ ਚੁੱਕੂ, ਇਹ ਵੀ ਆਫਰ ਹੀ ਨਾਲ।
ਠੀਕ ਹੈ ਜੀ, ਠੀਕ। ਇਹ ਵੀ ਕੋਕਾ ਪੀਸ ਹੀ ਲੈਂਦਾ ਤੁਸੀਂ ਸ਼ਾਹ ਜੀ, ਤੇ ਰਿਜ਼ਲਟ ਦੇ ਦਾ ਗੱਡ ਲਾਉਣਾ ਹੀ ਆਉਣਾ, ਪੂਰਾ ਪਿਓਰ ਤੇ ਹੈਗਾ ਸ਼ਾਹ ਜੀ, ਹਨਾ ਜੀ?
ਆ ਮੈਂ ਨਾ ਪੂਰਾ, ਮੈਂ ਨਾ ਇੱਕੋ ਜਿਹੀਆਂ ਨਿਸ਼ਾਨੀਆਂ, ਕੋਈ ਵੱਧ ਘੱਟ ਨਹੀਂ।
ਵੱਧ ਘੱਟ ਨਹੀਂ, ਜਿਹੜਾ ਨੀਲੀ ਦੇ ਵਿੱਚ ਆਉਂਦਾ ਵਾ ਨਾ ਪ੍ਰੋਪਰ ਆ ਸ਼ਾਹ ਜੀ ਪੂਰਾ, ਹਨਾ ਜੀ?
ਹਾਂਜੀ, ਪੂਰਾ ਪੂਰਾ ਪੂਰਾ।
ਕੋਈ ਮਾੜਾ ਮੋੜ ਵੀ ਨਹੀਂ ਆਪਾਂ ਕਹਿ ਸਕਦੇ ਵੀ ਸ਼ੱਕ ਆ।
ਆ ਮੈਂ ਨਾ ਸ਼ੱਕ ਹੀ ਨਹੀਂ ਕੋਈ ਹੈਗਾ ਤੇ ਜੋਬਣਾ।
ਠੀਕ ਹੈ। ਤੇ ਗਿੱਲ ਸਾਹਿਬ ਹੋ ਗਏ ਕੰਪਲੀਟ?
ਹੋ ਗਏ।
ਠੀਕ ਹੈ ਜੀ।
ਇਹ 85,000 ਦਾ ਦੇ ਦਈਏ ਜੋਬਣਾ।
85,000 ਦਾ।
ਆ 80 ਦਾ ਦੇ ਦਈਏ, 80 ਦਾ ਦੇ ਦਈਏ।
ਪ੍ਰਤਾਪ ਜੀ ਦੱਸੋ ਇਹਨਾਂ ਨੂੰ ਕੁਛ ਹੁਣ।
ਇਹ 70 ਤੇ 2 ਦਾ ਦਵਾਂਗੇ ਮੁੱਲ, ਜਿੰਨਾ ਮਰਜ਼ੀ ਕਰੀਏ। ਇਹ ਨਹੀਂ 3 ਲੱਖ ਮੰਗਣਾ, 1.5 ਲੱਖ ਮੰਗ ਲੈਣਾ, ਲੱਖ ਮੰਗਣਾ ਵਾ। ਇਹਨਾਂ ਦਾ ਮੁੱਲ ਨਹੀਂ ਮਾਲੀ ਦਾ ਕਰਨਾ।
ਇਧਰ ਇਧਰ।
70 ਤੇ 2 ਦਾ ਮਾਲੀ ਦਵਾਂਗੇ ਤੇ ਬਰੀਡ ਫੁੱਲ ਹੋਊਗੀ ਮਾਲੀ ਦੀ।
72 ਫੁੱਲ ਫੁੱਲ ਰੇੜਾ ਆਪੇ ਚੁੱਕਦਾ।
ਆ ਮੈਂ ਨਾ ਆਪੇ ਰੇੜਾ ਨਾ ਚੁੱਕੇ, ਮਈਆਂ ਨਾ ਕਰੇ
ਮੈਂ ਨਾ
ਹਾਂਜੀ
ਤਾਂ ਮਾਲੀ ਵਾਪਸ ਲਵਾਂਗੇ। ਹਾਂ, ਇਹ ਨਹੀਂ ਵੀ ਮੂੰਹ ਦੀਆਂ ਗੱਲਾਂ ਤੇ ਗੱਲਾਂ ਨਾਲ ਆ ਦੇਣਾ।
ਠੀਕ ਹੈ ਜੀ, ਠੀਕ
ਪੁਰਾਣੇ ਮਾਲੀਆਂ ਦੇ ਰੁਪਈਏ ਮੰਗਣੇ, ਮਾਲੀ ਦੰਦਾ ਚ ਹੋਊਗਾ ਤੇ ਖੜੇ, ਨਹੀਂ ਤੇ ਨਾ ਖੜੇ ਅਗਲਾ।
ਠੀਕ ਹੈ ਜੀ, ਠੀਕ।
ਹਾਂ,
ਓਕੇ ਜੀ, ਓਕੇ। ਤੇ ਗਿੱਲ ਸਾਹਿਬ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ ਆਪਣਾ।
ਇਹ ਲੋਕੇਸ਼ਨ ਆਪਣੇ ਪਿੰਡ ਚੰਬਲ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, 99151 37248, 7657800942।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਹਾਂਜੀ
ਬਾਕੀ ਜਿਨ੍ਹਾਂ ਨੂੰ ਪਸ਼ੂ ਪਸੰਦ ਆ ਵੀਰ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ ਹਾਂ।
ਐ ਤਸੱਲੀ ਆਪਦੀ ਕਰਕੇ, ਨਰਕ ਪਰਖ ਕਰਕੇ ਫਿਰ ਪਹੂ ਕਰਿਆ ਕਰੋ। ਪਹੂ ਸੋਨੇ ਵਰਗੇ ਲਿਆਈ ਤੇ ਸੋਨੇ ਵਰਗੇ ਹੀ ਹੈਗੀ।
ਹਾਂਜੀ ਬਿਲਕੁਲ ਜੀ, ਬਿਲਕੁਲ। ਤੇ ਰੇਟ ਵੀ ਬਿਲਕੁਲ ਜਾਇਜ਼ ਹੈ।
ਹਾਂ, ਤੇ ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ। ਇੰਨੀ ਕੁ ਬੇਨਤੀ ਹੈ, ਵਾਰ-ਵਾਰ ਕਰਦੇ ਤੇ ਕਰਦੇ ਰਵਾਂਗੇ।
ਠੀਕ ਹੈ ਜੀ, ਠੀਕ। ਤੇ ਦੋਸਤੋ ਇਹੀ ਅੱਜ ਦੇ ਆਪਣੇ ਨਗ, ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੁਟੀਨ ਦੇ ਵਿੱਚ ਤੁਹਾਡੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।